ਊਧਮ ਸਿੰਘ ਦੀ ਬਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ, ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਹੈ ਉਸੇ ਦਿਨ। ਜਲਿਆਂ ਵਾਲੇ ਬਾਗ ਦੀ ਘਟਨਾ ਤੋਂ ਦੋ ਘੰਟਿਆਂ ਬਾਅਦ ਹਜ਼ਾਰ ਤੋਂ ਵੱਧ ਬੰਦਾ ਮਾਰ ਕੇ ਦੋ ਹਜ਼ਾਰ ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ, ਪਾਣੀ ਉਹ ਖੂਹ ਭਰ ਗਿਆ ਉਹਦੇ ਨਾਲ, ਲਾਸ਼ਾਂ ਨਾਲ ਤੇ ਖੂਨ ਨਾਲ, ਤੇ ਰੋਟੀ ਉਹਨਾਂ ਦੇ ਘਰੇ ਖਾ ਰਹੇ ਸੀ, ਜਿਨ੍ਹਾਂ ਨੂੰ ਆਪਾਂ ਹੁਣ ਚਿੱਟਿਆਂ ਦੇ ਵਪਾਰੀ ਕਹਿੰਦੇ ਆ। ਊਧਮ ਸਿੰਘ ਨੂੰ ਵੀ ਮੱਥਾ ਟੇਕ ਜਾਂਦੇ ਆ, ਉਹਨੂੰ ਵੀ ਰੋਟੀਆਂ ਖਵਾਈ ਗਏ। ਇਹ ਕਿੱਧਰ ਨੇ ਭਾਈ? ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਕਿਸੇ ਪਾਸੇ ਤਾਂ ਖੜ ਜਾਓ। ਦੋਜੀਆਂ ਵਾਲੇ ਮੋਟਰਸਾਈਕਲ ਵਾਂਗੂ ਜਿੱਧਰ ਮਰਜ਼ੀ ਟੇਢੇ ਕਰ ਦੋ, ਉਧਰ ਹੀ ਖੜ ਜਾਂਦੇ ਹੋ। ਉਹ ਦੂਜੇ ਕੱਲ ਪਰਸੋਂ ਹਮਾਇਤ ਕਰ ਰਹੇ ਸੀ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਹੈ, ਕੈਪਟਨ Amrinder. ਅੱਛਾ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਮਜੀਠੀਏ ਨੂੰ ਜੇਲ੍ਹ 'ਚ ਕਰਕੇ। ਉਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ। ਅਧਿਕਾਰ ਤਾਂ ਉਹਨਾਂ ਦਾ ਹੀ ਹੈ, ਬਸ ਅਸੀਂ ਤਾਂ ਪਸ਼ੂ ਆ, ਆਪਾਂ ਤਾਂ ਭੇਡਾਂ ਬੱਕਰੀਆਂ, ਆਪਾਂ ਤਾਂ ਆਪਣੇ ਅਧਿਕਾਰ ਅਧਕੂਰ ਨਹੀਂ ਹੈਗੇ। ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ। ਉਹਨਾਂ ਦੀ ਹਿਸਟਰੀ ਸੁਣ ਲਓ। ਮੈਨੂੰ ਪੱਤਰਕਾਰਾਂ ਨੇ ਕਿਤੇ ਕੋਈ ਟੀਵੀ ਚੱਲ ਚੱਲ ਰਹੀ ਸੀ ਡਿਬੇਟ, ਲਾਈਵ ਸੀ, ਉਹ ਕਹਿੰਦੇ ਸਾਡਾ ਰੈਪਿਡ ਫਾਇਰ ਰਾਉਂਡ ਹੈ। ਮੈਂ ਕਿਹਾ ਅੱਛਾ ਜੀ। ਕਹਿੰਦੇ ਹੁਣੇ ਤੈਨੂੰ ਨਾਮ ਲਵਾਂਗੇ ਕਿਸੇ ਬੰਦੇ ਦਾ, ਉਹਦੇ ਬਾਰੇ ਤੂੰ ਦੱਸਣਾ, ਕੁਝ ਵੀ ਬੋਲਣਾ। ਮੈਂ ਦੱਸੋ ਜੀ। ਕਹਿੰਦੇ ਵੀ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ, ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਨਾ ਪੰਜਾਬੀ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ। ਕਹਿੰਦੇ ਜੀ ਕੈਪਟਨ Amrinder ਸਿੰਘ। ਮੈਂ ਕਿਹਾ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਵਿੱਚ ਦੀ ਅਕਾਲੀ ਦਲ ਦਾ ਰਾਜ ਆ ਗਿਆ ਤਾਂ ਅਕਾਲੀ ਦਲ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਜੀ, ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਮੈਂ ਕਦੇ ਦੇਖੇ ਨਹੀਂ ਜੀ। ਕਹਿੰਦੇ ਬੜਾ ਔਖਾ ਸਵਾਲ ਪਾਤਾ। ਭਗਵੰਤ ਮਾਨ। ਹੁਣ ਮੈਂ ਕੀ ਬੋਲਾਂ ਆਪਦੇ ਬਾਰੇ? ਮੈਂ ਕਿਹਾ ਜੀ ਦੋ ਗੱਲਾਂ ਕਹੂੰਗਾ। ਇੱਕ ਭਗਤ ਸਿੰਘ ਦਾ ਸ਼ੇਰ ਹੈ ਕਿ इश्क करना सबका पैदाइशी हक है, क्यों ना इस बार वतन की सरजमी को महबूब बना लिया जाए। ਇੱਕ ਮੈਂ ਕਿਹਾ ਇਹ ਕਹੂੰਗਾ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਫਿਰ ਬੱਲੇ ਬੱਲੇ ਬੱਲੇ।